ਕਿ ਕੁਝ ਕੁੜੀਆਂ ਅ, ਜਿਹੜੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਹੀ ਸੂਟ ਪਾਉਂਦੀਆਂ ਨੇ।
ਜੇ ਹੁਣ ਮੈਂ ਤੁਹਾਨੂੰ ਪਰਸਨਲੀ ਪੁੱਛ ਲਾਂ ਵੀ ਤੁਹਾਨੂੰ ਸੂਟ ਪਸੰਦ ਨਹੀਂ?
ਅੱਜ ਗੱਲ ਆਪਾਂ ਸੂਟਾਂ ਦੀ ਕਰ ਰਹੇ ਤੇ ਮੈਂ ਜੀਨ ਪਾਈ ਹੋਈ, ਬਹੁਤ ਸਾਰੇ ਲੋਕ ਕਮੈਂਟ ਵੀ ਕਰਨਗੇ
ਕਮੈਂਟ ਵੀ ਨਾ ਜੀ ਅੱਗੋਂ ਕਹਿੰਦੇ ਕਹਿੰਦੇ ਨਹੀਂ ਵਾਪਸ ਨਹੀਂ ਕਰਨਾ, ਵੀ ਹੁਣ ਮੈਂ ਤੇਰੇ ਸ਼ਗਨਾਂ ਦਾ ਸੂਟ ਲੈ ਆਇਆ ਤਾਂ ਤੈਨੂੰ ਇਹੀ ਪਾਉਣਾ ਪਊਗਾ।
ਵੀ ਸਾਡੇ punjab ਦੇ ਵਿੱਚ ਤਾਂ ਇਹ ਹੈ ਹੀ ਕਿ ਚੰਗਾ ਖਾਣਾ, ਚੰਗਾ ਪਹਿਨਣਾ ਤੇ ਚੰਗਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਮਨਜੀਤ ਕੌਰ ਤੇ ਮੇਰੇ ਨਾਲ ਮੌਜੂਦ ਨੇ ਅਮਨਪ੍ਰੀਤ ਕੌਰ। ਤੇ ਪ੍ਰੋਗਰਾਮ ਕੀ ਹੈ ਕੀ ਹੈ ਗੱਲਾਂ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਬਿਲਕੁਲ ਸਾਡੇ ਪ੍ਰੋਗਰਾਮ ਦੇ ਨਾਮ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਅਸੀਂ ਇੱਥੇ ਗੱਲਾਂ ਕਰਾਂਗੇ ਤੇ ਗੱਲਾਂ ਕਰਾਂਗੇ ਸੂਟਾਂ ਦੀਆਂ। ਤੇ ਸੂਟਾਂ ਨੂੰ ਲੈ ਕੇ ਪਹਿਲੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਮਹਿਲਾਵਾਂ ਜਾਂ ਔਰਤਾਂ ਕੀ ਸੋਚਦੀਆਂ ਸੀ, ਤੇ ਉਸ ਬਾਰੇ ਅਸੀਂ ਗੱਲ ਕਰਾਂਗੇ। ਤਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਤੇ ਬਿਲਕੁਲ ਅਮਨ, ਜਿਵੇਂ ਕਿ ਪਹਿਲੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜਾ ਔਰਤਾਂ ਨੇ ਹਨਾ, ਉਹ ਇੱਕ ਸੂਟ ਦੇ ਨਾਲ ਚਾਰ ਤੋਂ ਪੰਜ ਪੰਜ ਵਿਆਹ ਕੱਟਦੀਆਂ ਸੀ, ਲੇਕਿਨ ਅੱਜ ਇੱਕ ਵਿਆਹ ਦੇ ਵਿੱਚ ਪੰਜ ਤੋਂ ਛੇ ਸੂਟ ਬਣਦੇ ਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿੱਦਾਂ ਮਨਜੀਤ ਤੁਸੀਂ ਸੂਟਾਂ ਦੀ ਗੱਲ ਕੀਤੀ, ਅੱਜ ਆਪਾਂ ਪ੍ਰੋਗਰਾਮ ਦੇ ਵਿੱਚ ਸੂਟਾਂ, ਸਪੈਸ਼ਲੀ ਸੂਟਾਂ ਦੇ ਬਾਰੇ ਗੱਲ ਕਰ ਰਹੇ ਹਾਂ, ਤਾਂ ਹੁਣ ਦਾ ਜੇ ਆਪਾਂ ਸਮਾਂ ਵੇਖੀਏ ਤੇ ਪੁਰਾਣਾ ਸਮਾਂ ਵੇਖੀਏ, ਉਸ ਟਾਈਮ ਕੁੜੀਆਂ ਨੂੰ ਆਜ਼ਾਦੀ ਨਹੀਂ ਸੀ ਹੁੰਦੀ। ਉਸ ਟਾਈਮ ਜੋ ਮਾਪਿਆਂ ਨੇ ਦੇਤਾ, ਜੋ ਘਰਦਿਆਂ ਨੇ, ਦਾਦੀ ਨੇ ਦੇਤਾ ਹੈ ਨਾ, ਜਾਂ ਨਾਨੀਆਂ ਨੇ ਦੇਤਾ, ਉਹੀ ਉਹਨਾਂ ਨੇ ਪਾ ਲੈਣਾ ਅਤੇ ਉਹੀ ਉਹਨਾਂ ਨੇ ਸਵਾ ਲੈਣਾ ਹੈ ਨਾ। ਅਤੇ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਦੇ ਵਿੱਚ ਕੁੜੀਆਂ ਨੂੰ ਫਰੀਡਮ ਵੀ ਮਿਲ ਗਈ ਆ ਅਤੇ ਚੋਇਸਿਸ ਵੀ ਵੱਧ ਗਈਆਂ ਨੇ, ਅਤੇ ਸੂਟਾਂ ਦੇ ਨਾਲ ਕੀ ਹੈ, ਵਰਾਇਟੀ ਵੀ ਵੱਧ ਗਈ ਹੈ ਸੂਟਾਂ ਦੀ। ਹੁਣ ਕੀ ਹੈ, ਪਹਿਲਾਂ ਸਮਿਆਂ ਦੇ ਵਿੱਚ ਇੱਕ ਇੱਕ ਦੋ ਦੋ ਸੂਟ ਮਸਾਂ ਹੀ ਹੁੰਦੇ ਸੀਗੇ, ਉਹੀ ਵਿਆਹ 'ਤੇ ਪਾ ਲੈਂਦੀਆਂ ਸੀਗੀਆਂ, ਉਹੀ ਕੁੜੀਆਂ ਘਰੇ ਪਾ ਲੈਂਦੀਆਂ ਸੀਗੀਆਂ। ਅੱਜ ਕੀ ਹੈ, ਸਮਾਂ ਬਦਲ ਗਿਆ। ਅੱਜ ਵਿਆਹ ਇੱਕ ਹੁੰਦਾ ਆ ਅਤੇ ਫੰਕਸ਼ਨ ਉਹਨਾਂ ਦੇ ਸੱਤ ਅੱਠ ਹੁੰਦੇ ਨੇ, ਅਤੇ ਸੱਤ ਅੱਠ ਮੀਨਸ ਸੱਤ ਅੱਠ ਸੂਟ ਹੋ ਗਏ।
ਤੇ ਬਿਲਕੁਲ ਇੱਕ ਜਿਹੜਾ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਨਾ, ਹੁਣ ਜ਼ਿਆਦਾਤਰ ਗੀਤ ਵੀ ਜਿਹੜੇ ਨੇ ਉਹ ਸੂਟਾਂ ਤੇ ਆਉਂਦੇ ਆ, ਤੇ ਤੁਹਾਨੂੰ ਕੀ ਲੱਗਦਾ ਕਿ ਕੁਝ ਕੁੜੀਆਂ ਅ, ਜਿਹੜੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਹੀ ਸੂਟ ਪਾਉਂਦੀਆਂ ਨੇ?
ਦੇਖੋ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਕੁੜੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਹੀ ਸੂਟ ਪਾਉਂਦੀਆਂ ਨੇ, ਕਿਉਂਕਿ ਕੁੜੀਆਂ ਨੂੰ ਸ਼ੌਂਕ ਹੁੰਦਾ ਆ। ਕਿਉਂਕਿ ਕਹਿੰਦੇ ਨਹੀਂ ਹੈਗੇ ਕਿ ਸਾਦਗੀ ਅਤੇ ਸਰਦਾਰੀ ਸੂਟ ਦੇ ਵਿੱਚ ਹੀ ਜੱਚਦੀ ਆ, ਹੈ ਨਾ। ਸੂਟ ਇੱਕ ਅਲੱਗ ਜਿਹੀ ਵੱਖਰੀ ਜਿਹੀ ਲੁੱਕ ਦਿੰਦਾ ਹੈ। ਜਦੋਂ ਕੁੜੀ ਸੂਟ ਪਾ ਕੇ ਨਿਕਲਦੀ ਆ, ਉਹਦਾ ਇੱਕ ਪਰਸਨੈਲਿਟੀ ਵੀ ਅਲੱਗ ਨਿਖਰ ਕੇ ਸਾਹਮਣੇ ਆਉਂਦੀ ਆ। ਸੂਟ ਹਰੇਕ ਕੁੜੀ ਦੇ ਪਾਇਆ ਜੱਚਦਾ ਆ। ਕੋਈ ਅੱਜ ਕੱਲ੍ਹ ਪਾਉਂਦੀਆਂ ਨੇ ਕੁੜੀਆਂ, ਜੀਨਸ ਵੀ ਪਾਉਂਦੀਆਂ ਨੇ, ਵੈਸਟਰਨ ਕਲਚਰ ਹੋਣ ਕਰਕੇ ਵੈਸਟਰਨ ਕੱਪੜੇ ਵੀ ਪਾਉਂਦੀਆਂ ਨੇ।
ਬਿਲਕੁਲ, ਅਤੇ ਜਿਵੇਂ ਅੱਜ ਗੱਲ ਆਪਾਂ ਸੂਟਾਂ ਦੀ ਕਰ ਰਹੇ ਤੇ ਮੈਂ ਜੀਨ ਪਾਈ ਹੋਈ, ਬਹੁਤ ਸਾਰੇ ਲੋਕ ਕਮੈਂਟ ਵੀ ਕਰਨਗੇ ਹਨਾ ਕਿ ਤੁਸੀਂ ਜੀਨ ਪਾਈ ਹੈ।
ਕਮੈਂਟ ਵੀ ਆਉਣਗੇ, ਹੋ ਸਕਦਾ ਵੀ ਕਮੈਂਟ ਆਉਣ ਤੁਹਾਡੇ 'ਤੇ ਹੈ ਨਾ, ਵੀ ਹਾਂ ਤੁਸੀਂ ਜੀਨ ਪਾਈ ਆ, ਤੁਸੀਂ ਟੋਪਿਕ ਤਾਂ ਤੁਸੀਂ ਸੂਟਾਂ ਦਾ ਚੂਜ਼ ਕੀਤਾ ਹੋਇਆ।
ਬਿਲਕੁਲ, ਹਾਂ,
ਇਹ ਤੁਹਾਡੀ ਆਪਣੀ ਚੋਇਸ ਆ, ਤੁਸੀਂ ਪਾ ਸਕਦੇ ਹੋ, ਪਰ ਇਹਦਾ ਮਤਲਬ ਇਹ ਥੋੜ੍ਹਾ ਹੈ ਕਿ ਤੁਸੀਂ ਜੀਨ ਇਕੱਲੀ ਓ ਪਾਉਂਦੇ, ਸੂਟ ਨਹੀਂ ਪਾਉਂਦੇ। ਸੂਟ ਵੀ ਪਾਉਂਦੇ ਹੋਵੋਗੇ। ਤਾਂ ਜੇ ਹੁਣ ਮੈਂ ਤੁਹਾਨੂੰ ਪਰਸਨਲੀ ਪੁੱਛ ਲਾਂ ਵੀ ਤੁਹਾਨੂੰ ਸੂਟ ਪਸੰਦ ਨਹੀਂ, ਤੁਸੀਂ ਕਹੋਗੇ ਓਬਵੀਅਸ ਆ ਮੈਨੂੰ ਪਸੰਦ ਨੇ।
ਬਿਲਕੁਲ, ਬਹੁਤ ਬਿਲਕੁਲ।
ਕਿਉਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਇਹੀ ਦੱਸਿਆ ਆ ਕਿ ਜਿਹੜਾ ਸੂਟ ਆ ਨਾ, ਜਦੋਂ ਕੁੜੀ ਇੱਕ ਸੂਟ ਪਾਉਂਦੀ ਆ, ਉਹਦੀ ਜਿਹੜੀ ਪਰਸਨੈਲਿਟੀ ਆ ਉਹ ਵੱਖਰੀ ਨਿਖਰ ਕੇ ਸਾਹਮਣੇ ਆਉਂਦੀ ਆ, ਕਿ ਇੱਕ ਸਾਦਗੀ, ਇੱਕ ਸਰਦਾਰੀ ਜਿਹੜੀ ਸੂਟ ਦੇ ਵਿੱਚ ਹੀ ਲੱਗਦੀ ਆ, ਉਹ ਜੀਨ ਪੈਂਟ ਦੇ ਵਿੱਚ ਨਹੀਂ ਜੱਚਦੀ ਕੁੜੀ, ਕਿਉਂਕਿ
ਬਿਲਕੁਲ, ਉਹ ਕਹਿੰਦੇ ਆ ਨਾ ਸੂਟ ਪਾ ਕੇ ਹਨਾ, ਜਦੋਂ ਕੋਈ ਅ, ਔਰਤ ਜਾਂ ਕੋਈ ਕੁੜੀ ਸੂਟ ਪਾ ਕੇ ਤੁਰਦੀ ਹੈ ਤਾਂ ਫਿਰ ਰੋਹਬ ਵੀ ਜਿਹੜਾ ਪੂਰਾ ਹਨਾ ਅਲੱਗ ਦਾ ਹੁੰਦਾ।
ਰੋਅਬ ਵੀ ਵੱਖਰਾ ਪੈਂਦਾ ਆ। ਹੂੰ।
ਕਹਿੰਦੇ ਨੇ ਕਿ ਜਦੋਂ ਇੱਕ ਔਰਤ ਸੋਹਣੇ ਲੀੜੇ ਪਾ ਲਓ ਪਾ ਲੈਂਦੀ ਹੈ ਹਨਾ, ਤਾਂ ਉਦੋਂ ਜਿਹੜਾ ਉਸ ਔਰਤ ਦਾ ਨਿਖਾਰ ਹੈ ਉਹ ਹੋਰ ਵੀ ਵੱਧਦਾ ਹੈ ਹਨਾ।
ਹੂੰ ਹੂੰ ਵਧੀਆ ਵੱਧਦਾ ਹੈ, ਹਾਂਜੀ ਹਾਂ।
ਤਾਂ ਇਹ ਚੀਜ਼ਾਂ, ਇੱਕ ਗੱਲ ਹੋਰ ਕਹਿੰਦੇ ਆ ਕਿ ਜਿਹੜੀਆਂ ਔਰਤਾਂ ਨੇ ਉਹ ਇੱਕ ਦੂਜੀ ਦੇ ਸੂਟ ਦੇਖ ਕੇ ਜੈਲਸ ਕਰਦੇ ਨੇ, ਇਹ ਗੱਲ ਸੱਚ ਆ?
ਹੂੰ ਹੋ ਸਕਦਾ ਆ ਵੀ ਮਤਲਬ ਜੈਲਸ ਤਾਂ ਨਹੀਂ ਆਪਾਂ ਕਹਿੰਦੇ ਹੈਗੇ, ਜੈਲਸ ਹੋ ਜਾਂਦਾ ਵੀ ਚਲੋ ਇੱਕ ਅਲੱਗ ਲੈਵਲ ਹੋ ਜਾਂਦਾ ਜੈਲਸ ਦਾ, ਹਨਾ। ਸੂਟ ਕਿਸੇ ਨੂੰ ਤੁਸੀਂ ਪਾਇਆ ਹੋਇਆ, ਮੈਂ ਪਾਇਆ ਹੋਇਆ, ਜਿਵੇਂ ਹੁਣ ਆਪਾਂ ਨੂੰ ਕਲਰ ਦਾ ਚੋਇਸ ਕਰਨੀ ਔਖੀ ਹੁੰਦੀ ਹੈ। ਜੇ ਆਪਾਂ ਨੂੰ ਕਹਿ ਆਪਾਂ ਕਹਿ ਦਈਏ ਕਿ ਉਹਦੇ 'ਤੇ ਆਹ ਰੰਗ ਸੋਹਣਾ ਲੱਗਦਾ, ਆਪਾਂ ਸੋਚ ਲੈਂਦੇ ਹਾਂ ਵੀ ਸਾਡੇ 'ਤੇ ਵੀ ਸ਼ਾਇਦ ਆਹ ਰੰਗ ਸੋਹਣਾ ਲੱਗੂਗਾ। ਇਸ ਕਰਕੇ ਆਪਾਂ ਉਸ ਚੀਜ਼ ਨੂੰ ਪਰਚੇਸ ਕਰ ਲੈਂਦੇ ਵੀ ਨਹੀਂ ਨਹੀਂ ਆਹ ਕਲਰ ਮੇਰੇ ਕੋਲ ਹੋਣਾ ਚਾਹੀਦਾ। ਉਹਦੇ ਨਾਲ ਕਲਰ ਦੇ ਪਿੱਛੇ ਜਾਣ ਕਰਕੇ ਨਾ ਕੁੜੀਆਂ ਦੇ ਕੋਲੇ, ਲੇਡੀਜ਼ ਦੇ ਕੋਲੇ ਸੂਟ ਦੀ ਕਲੈਕਸ਼ਨ ਵੀ ਵੱਧ ਜਾਂਦੀ ਆ। ਮੈਰਿਜ ਦੇ ਵਿੱਚ, ਫੰਕਸ਼ਨ ਦੇ ਵਿੱਚ ਤਾਂ ਚਲੋ ਸੂਟ ਲੈਣੇ ਹੀ ਲੈਣੇ ਨੇ, ਪਰ ਇੱਕ ਦੂਜੇ ਦੇ ਪਾਇਆ ਹੋਇਆ ਦੇਖ ਕੇ ਵੀ ਨਾ ਕਲੈਕਸ਼ਨ ਹੋਰ ਵੱਧ ਜਾਂਦੀ ਹੈ ਸੂਟਾਂ ਦੀ।
ਬਿਲਕੁਲ। ਤੇ ਬਿਲਕੁਲ ਇੱਕ ਹੋਰ ਜਿਹੜੀ ਕਹਿੰਦੇ ਆ ਕਿ ਇੱਕ ਅਸੀਂ ਫਿਲਮਾਂ ਦੇ ਵਿੱਚ ਵੀ ਦੇਖਿਆ ਨਾ ਕਿ ਬੂਟੀ ਵਾਲਾ ਸੂਟ ਬਹੁਤ ਚੱਲਿਆ ਹੋਇਆ ਸੀ, ਉਹ ਕੀ ਸਟੋਰੀ ਆ?
ਸਟੋਰੀ ਦਾ ਤਾਂ ਐਗਜ਼ੈਕਟਲੀ ਮੈਨੂੰ ਪਤਾ ਨਹੀਂ ਵੀ ਬੂਟੀ ਵਾਲਾ ਸੂਟ ਕਿਉਂ ਇੰਨਾ ਫੇਮਸ ਹੋਇਆ ਸੀ। ਚਲੋ ਇੱਕ ਫਿਲਮ ਆਈ ਸੀ, ਉਹਦੇ ਵਿੱਚ ਕਿਹਾ ਸੀਗਾ ਕਿ ਉਹਨੂੰ ਰਿਸਟ੍ਰਿਕਸ਼ਨ ਸੀਗੀ ਵੀ ਬੂਟੀ ਵਾਲਾ ਸੂਟ ਨਹੀਂ ਉਹਨੇ ਕੁੜੀ ਨੇ ਪਾਉਣਾ, ਹੈ ਨਾ, ਮਾਡਲ ਨੇ ਨਹੀਂ ਪਾਉਣਾ। ਪਰ ਪੁਰਾਣੇ ਸਮੇਂ ਦੇ ਵਿੱਚ ਇਹੀ ਹੁੰਦੇ ਸੀ, ਕਢਾਈਆਂ ਵਾਲੇ ਸੂਟ ਤਾਂ ਹੁੰਦੇ ਨਹੀਂ ਸੀਗੇ, ਹੈ ਨਾ। ਚਲੋ ਬੂਟੀਆਂ ਵਾਲੇ ਹੋ ਗਏ, ਗੋਟਾ ਲਾ ਲਿਆ।
ਪਰ ਹੁਣ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਨਾ ਕਿ ਪੁਰਾਣਾ ਜਿਹੜਾ ਟਰੈਂਡ ਹੈ ਉਹ ਵਾਪਸ ਆ ਰਿਹਾ ਹੈ।
ਵਾਪਸ ਆ ਰਿਹਾ, ਹਾਂ। ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਮਦਰ ਦੀ, ਉਹਨਾਂ ਨੇ ਮਤਲਬ ਮੈਨੂੰ ਇੱਕ ਗੱਲ ਦੱਸੀ ਸੀਗੀ ਕਿ ਉਹਨਾਂ ਦਾ ਜਦੋਂ ਵਿਆਹ ਸੀ, ਉਹ ਸਮੇਂ ਦੇ ਵਿੱਚ ਜਦੋਂ ਉਹਨਾਂ ਦਾ ਵਿਆਹ ਸੀ ਨਾ, ਅਤੇ ਉਹਨਾਂ ਦੇ ਫਾਦਰ ਸਾਹਿਬ, ਜਿਵੇਂ ਨਾਨਾ ਜੀ ਨੇ, ਨਾਨਾ ਜੀ ਨੇ ਸਭ ਤੋਂ ਮਹਿੰਗਾ ਸੂਟ ਮੇਰੇ ਮੰਮਾ ਨੂੰ ਲੈ ਕੇ ਦਿੱਤਾ। ਅਤੇ ਉਸ ਟਾਈਮ ਉਹ ਪੈਸੇ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੇ ਹੁੰਦੇ ਸੀਗੇ, ਕਿਉਂਕਿ ਇੰਨਾ ਪੈਸਾ ਉਦੋਂ ਬੰਦਾ ਕਿਸੇ ਕਿਸੇ ਕੋਲ ਹੀ ਹੁੰਦਾ ਆ, ਇੰਨਾ ਮਹਿੰਗਾ ਸੂਟ ਵੀ ਲੈਣਾ ਅਤੇ ਓਬਵੀਅਸ ਆ ਧੀਆਂ ਦੇ ਤਾਂ ਹੌਲ ਪੈਂਦੇ ਹੀ ਨੇ ਕਿ ਹਾਂ ਮੇਰੇ ਮਾਪਿਆਂ ਦਾ ਇੰਨਾ ਮਹਿੰਗਾ ਸੂਟ ਮੈਂ ਪਾ ਕੇ ਬੈਠਾਂਗੀ, ਇੰਨਾ ਖਰਚਾ ਕਰਾਈ ਜਾਂਦੀ ਹਾਂ, ਹੈ ਨਾ।
ਹੂੰ।
ਤਾਂ ਉਹਨਾਂ ਨੇ ਕੀ ਕਿਹਾ, ਕਹਿੰਦੇ ਕਿ ਨਹੀਂ ਮੈਂ ਨਾ ਇਹ ਸੂਟ ਨਹੀਂ ਲੈਣਾ, ਤੁਸੀਂ ਵਰੀ ਦਾ ਸੂਟ ਬਹੁਤ ਮਹਿੰਗਾ ਲੈ ਕੇ ਆਏ ਹੋ ਅਤੇ ਤੁਸੀਂ ਇਹਨੂੰ ਵਾਪਸ ਕਰ ਦਿਓ, ਹੈ ਨਾ। ਅਤੇ ਅੱਗੋਂ ਕਹਿੰਦੇ ਨਾਨਾ ਜੀ ਅੱਗੋਂ ਕਹਿੰਦੇ ਕਹਿੰਦੇ ਨਹੀਂ ਵਾਪਸ ਨਹੀਂ ਕਰਨਾ, ਵੀ ਹੁਣ ਮੈਂ ਤੇਰੇ ਸ਼ਗਨਾਂ ਦਾ ਸੂਟ ਲੈ ਆਇਆ ਤਾਂ ਤੈਨੂੰ ਇਹੀ ਪਾਉਣਾ ਪਊਗਾ। ਅਤੇ ਉਹ ਤੁਸੀਂ ਬਲੀਵ ਨਹੀਂ ਕਰਨਾ, ਉਹ ਸੂਟ ਅੱਜ ਵੀ ਸਾਡੇ ਘਰੇ ਆ। ਅਤੇ ਉਹ ਮਤਲਬ ਉਹ ਦੁਪੱਟਾ ਮੈਂ ਅੱਜ ਵੀ ਵੀਅਰ ਕਰਦੀ ਹਾਂ, ਅੱਜ ਵੀ ਮੈਂ ਯੂਜ਼ ਕਰਦੀ ਹਾਂ। ਅਤੇ ਉਸ ਟਾਈਮ ਉਸ ਸਮੇਂ ਦੀ ਕੁਆਲਿਟੀ ਤੁਸੀਂ ਯਕੀਨ ਨਹੀਂ ਮੰਨੋਗੇ, ਉਸ ਸਮੇਂ ਦੀ ਕੁਆਲਿਟੀ ਉਹ ਅੱਜ ਵੀ ਉੱਦਾਂ ਹੀ ਆ ਜਿੱਦਾਂ ਉਹ ਪੁਰਾਣੇ ਸਮੇਂ ਦੇ ਵਿੱਚ ਵੀ। ਮਤਲਬ ਜਦੋਂ ਉਹਨੂੰ ਆਪਾਂ ਤੁਸੀਂ ਵੀਅਰ ਕਰਦੇ ਹੋ, ਫੀਲ ਆਉਂਦਾ ਹੈ ਕਿ ਉਹ ਸਮਾਂ ਤੁਸੀਂ ਵਾਪਸ ਪਾ ਲਿਆ, ਕਿਉਂਕਿ ਉਹੀ ਕਢਾਈ, ਉਹੀ ਸਾਰਾ ਕੁਛ, ਬਹੁਤ ਮਤਲਬ ਐਲੀਗੈਂਟ ਸੂਟ ਆ ਉਹ, ਬਹੁਤ ਸੋਹਣਾ ਸੂਟ ਆ ਉਹ।
ਤੇ ਜਦੋਂ ਇੱਕ ਪਤੀ ਆਪਣੀ ਪਤਨੀ ਨੂੰ ਸੂਟ ਲੈ ਕੇ ਦਿੰਦਾ ਹਨਾ, ਮੰਨ ਕੇ ਚਲੋ ਕਿ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਆਹ ਆ ਗਿਆ, ਭਰਾ ਦਾ ਵਿਆਹ ਆ ਗਿਆ, ਭੈਣ ਦਾ ਆ ਗਿਆ, ਤਾਂ ਇੱਕ ਜਿਹੜੀ ਪਤਨੀ ਹੈ, ਜਿਹੜੀ ਔਰਤ ਹੈ ਹਨਾ, ਉਹ ਤਾਂ ਸੂਟ ਲਊਗੀ, ਤਾਂ ਇਸ ਚੀਜ਼ ਨੂੰ ਲੈ ਕੇ ਪਤੀ ਕੀ ਸੋਚਦਾ ਹੋਊਗਾ?
ਇਹਦੇ ਵਿੱਚ ਤਾਂ ਹੁਣ ਇਹ ਪਤੀਆਂ ਨੂੰ ਜ਼ਿਆਦਾ ਪਤਾ ਹੋ ਸਕਦਾ ਹੈ, ਕਿਉਂਕਿ ਜਿੱਦਾਂ ਹੁਣ ਹਸਬੈਂਡ ਨੇ, ਚਲੋ ਕੋਈ ਮੇਲ ਲਾ ਲਓ, ਹੈ ਨਾ, ਉਹਨਾਂ ਨੂੰ ਤਾਂ ਇਹ ਲੱਗਦਾ ਕਿ ਫਾਲਤੂ ਖਰਚੇ ਨੇ, ਮੇਰਾ ਮੇਰੇ ਪੋਕਿਟ ਮਨੀ ਇਹ ਜ਼ਿਆਦਾ ਵੇਸਟ ਹੋ ਰਹੀ ਹੈ, ਇਹਨਾਂ ਦੇ ਸੂਟਾਂ 'ਤੇ ਵੇਸਟ ਹੋ ਰਹੀ ਆ। ਪਰ ਉਹ ਪੋਕਿਟ ਮਨੀ ਦੇ ਪਿੱਛੇ ਕਿਤੇ ਨਾ ਕਿਤੇ ਇੱਕ ਲੇਡੀ ਦਾ ਚਾਅ ਹੁੰਦਾ ਆ, ਕਿਉਂਕਿ ਲੇਡੀ ਨੂੰ ਸੂਟ ਪਾਉਣ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਆ। ਉਹਨਾਂ ਨੂੰ ਇਹ ਹੁੰਦਾ ਕਿ ਮੈਂ ਸਭ ਤੋਂ ਵੱਖ ਦਿਖਾਂ, ਸਭ ਤੋਂ ਸੋਹਣੀ ਵਿਖਾਂ ਦੇਖਾਂ।
ਹੈ ਨਾ, ਕਿਉਂਕਿ ਮੈਰਿਜ ਦੇ ਵਿੱਚ ਅੱਜ ਕੱਲ੍ਹ ਲੋਕਾਂ ਨੇ ਬਥੇਰੇ ਫੰਕਸ਼ਨ ਰੱਖ ਲਏ ਨੇ। ਹੁਣ ਇਹ ਤਾਂ ਹੈ ਨਹੀਂ ਗਾ ਕਿ ਇੱਕ ਸੂਟ ਸਵਾਇਆ ਤੇ ਉਹ ਸਾਰੇ ਫੰਕਸ਼ਨਾਂ 'ਤੇ ਉਹ ਪਾਊਗੀ, ਕਿਉਂਕਿ ਰਿਸ਼ਤੇਦਾਰ ਤਾਂ ਸਾਰਿਆਂ ਦੇ ਸੇਮ ਹੁੰਦੇ ਆ, ਹੈ ਨਾ।
ਹੂੰ
ਤੇ ਇਸ ਕਰਕੇ ਉਹਨੂੰ ਜਿੰਨੇ ਫੰਕਸ਼ਨ ਨੇ ਉਨੇ ਹੀ ਸੂਟ, ਤੇ ਘਰ ਵਾਲੇ ਨੂੰ ਇਹ ਲੱਗਦਾ ਕਿ ਇਹ ਮੇਰਾ ਖਰਚਾ ਕਰਾਈ ਜਾਂਦੀ ਆ।
ਬਿਲਕੁਲ।
ਇਹੀ ਲੱਗਦਾ ਹੈ ਉਹਨਾਂ ਨੂੰ ਕਿ ਮੇਰਾ ਖਰਚਾ ਕਰਾਉਂਦੀ ਆ ਇਹ, ਮੇਰੀ ਪੋਕਿਟ ਮਨੀ ਖਰਾਬ ਹੋ ਰਹੀ ਹੈ, ਮੇਰੀ ਵੇਸਟ ਹੋ ਰਹੀ ਹੈ, ਸੂਟ ਸੂਟ ਕਰਦੀ ਰਹਿੰਦੀ ਹੈ। ਫਿਰ ਉੱਤੋਂ ਜੇ ਸਿਲਾਈਆਂ ਇੰਨੀਆਂ ਇੰਨੀਆਂ ਮਹਿੰਗੀਆਂ ਨੇ, ਤੇ ਇਹ ਤਾਂ ਡਿਸਪਿਊਟ ਚੱਲਦੀ ਰਹਿੰਦੇ ਨੇ। ਪਰ ਉਹਨਾਂ ਮੈਂ ਮੇਰੇ ਅਕੋਰਡਿੰਗ ਤੇ ਹਸਬੈਂਡ ਨੂੰ ਇਹ ਸੋਚਣਾ ਚਾਹੀਦਾ ਕਿ ਨਹੀਂ, ਮੇਰੀ ਵਾਈਫ ਦਾ ਸ਼ੌਂਕ ਆ, ਉਹਨੂੰ ਸੂਟ ਪਾਉਣ ਦਾ ਸ਼ੌਂਕ ਆ, ਉਹਨੂੰ ਮੈਂ ਦਵਾ ਦਾਂ, ਹੈ ਨਾ, ਇਹੀ ਹੋ ਸਕਦਾ ਆ।
ਕਿਉਂਕਿ ਔਰਤ ਕਿਉਂਕਿ ਇੱਕ ਪਤਨੀ ਨੂੰ ਇਹ ਵੀ ਲੱਗਦਾ ਨਾ ਕਿ ਵਿਆਹ ਤੋਂ ਬਾਅਦ ਮੈਂ ਆਪਣੇ ਸਾਰੇ ਸ਼ੌਂਕ ਪੂਰੇ ਕਰ ਸਕਦੀ ਹਾਂ, ਹਨਾ।
ਬਾਕੀ ਤੁਸੀਂ ਵੀ ਹੂੰ ਸ਼ੌਂਕ, ਹਾਂ,
ਮਾਪਿਆਂ ਦੇ ਘਰੇ ਹਾਲਾਂਕਿ ਮਾਪੇ ਚਾਹੁੰਦੇ ਆ ਵੀ ਚੰਗਾ ਤੋਂ ਚੰਗਾ ਸੂਟ ਅਸੀਂ ਆਪਣੇ ਬੱਚਿਆਂ ਨੂੰ ਕੱਪੜੇ ਪਵਾਈਏ, ਹਨਾ।
ਬੱਚੇ ਹੂੰ
ਵੈਸੇ ਵੀ ਸਾਡੇ punjab ਦੇ ਵਿੱਚ ਤਾਂ ਇਹ ਹੈ ਹੀ ਕਿ ਚੰਗਾ ਖਾਣਾ, ਚੰਗਾ ਪਹਿਨਣਾ ਤੇ ਚੰਗਾ ਰਹਿਣਾ।
ਹੂੰ ਇਹ ਤਾਂ ਹੈ ਹੀ ਆ।
ਤਾਂ ਬਿਲਕੁਲ, ਤੇ ਉੱਥੇ ਇਹ ਕਈ ਲੋਕ ਜਿਹੜੇ ਸੋਚਦੇ ਆ ਕਿ ਨਹੀਂ ਫਲਾਣੇ ਨੇ, ਮਤਲਬ ਅੱਜ ਕੱਲ੍ਹ ਇੱਕ ਹੋਰ ਚੀਜ਼ ਦੇਖੀ ਜਾਵੇ ਕਿ ਸੂਟਾਂ ਦਾ ਜਿਹੜਾ ਇੱਕ ਢਾਂਚਾ ਹੈ ਨਾ, ਉਹ ਬਦਲ ਗਿਆ ਹੈ ਨਾ।
ਹੂੰ ਹੂੰ ਬਦਲ ਗਿਆ ਆ, ਕਿਉਂਕਿ ਹੁਣ ਅੱਜ ਕੱਲ੍ਹ ਪਹਿਲਾਂ ਕੀ ਸੂਟ ਹੁੰਦੇ ਸੀਗੇ, ਰੇ ਪਜਾਮੀ ਪਾ ਲਈ, ਸਲਵਾਰ ਪਾ ਲਈ, ਹੈ ਨਾ, ਜਾਂ ਫਿਰ ਤੁਸੀਂ ਮਤਲਬ ਉਹ ਇੱਕ ਸਮੋਸਾ ਕੱਟ ਹੁੰਦਾ ਸੀਗਾ, ਉਹ ਉਵੇਂ ਦਾ ਡਿਜ਼ਾਇਨ ਕ੍ਰੀਏਟ ਕਰ ਲਿਆ, ਹੈ ਨਾ। ਪਰ ਅੱਜ ਕੱਲ੍ਹ ਕੀ ਆ, ਸੂਟ ਤੁਹਾਡੇ ਹੁਣ ਕੋਈ ਲੌਂਗ ਸ਼ਰਟ ਸਮਾਉਣ ਲੱਗ ਗਿਆ, ਕੋਈ ਸ਼ੋਰਟ ਸ਼ਰਟ ਸਮਾਉਣ ਲੱਗ ਗਿਆ, ਸ਼ਰਾਰਾ, ਪਾਕਿਸਤਾਨੀ ਸੂਟ, ਹੈ ਨਾ, ਤੇ ਜੈਪੁਰੀ ਸੂਟ, ਹੈ ਨਾ, ਅਲੱਗ ਅਲੱਗ ਤਰ੍ਹਾਂ ਦੇ ਅਲੱਗ ਅਲੱਗ ਹੁਣ ਕੁਆਲਿਟੀ ਵੀ ਅਤੇ ਵਰਾਇਟੀ ਵੀ।
ਪਾਕਿਸਤਾਨੀ ਸੂਟ, ਮਤਲਬ ਜਿਵੇਂ ਪੂਰੇ ਸਟੇਟ ਦੇ ਵਿੱਚ ਜਿਹੜੇ ਜਿਹੜੇ ਹਨਾ, ਜਿਵੇਂ ਅ, ਪ- ਅ, ਆਪਾਂ ਕਹਿ ਸਕਦੇ ਹਾਂ ਰਾਜਾਂ ਦੇ ਨਾਮ ਨੇ, ਤਾਂ ਉੱਥੋਂ ਦਾ ਕੋਈ ਨਾ ਕੋਈ ਸੂਟ ਹੈ ਜਿਹੜਾ ਉਹ ਮਸ਼ਹੂਰ ਹੈ।
ਨਾਮ ਨੇ, ਹਾਂ,
ਤੇ punjab ਦਾ patiala salwarsuit ਵੀ ਬਹੁਤ ਮਸ਼ਹੂਰ ਹੈ।
ਮਸ਼ਹੂਰ, ਹਾਂ, ਹੂੰ ਮਸ਼ਹੂਰ ਆ, ਹਾਂਜੀ ਹਾਂ। ਉਹ ਹੁਣ ਦੇਖੋ, ਇਹ ਤਾਂ ਹੁਣ ਉਹ patiala ਕਿਉਂ ਕਹਿੰਦੇ ਹੁੰਦੇ ਨੇ, patiala ਸਲਵਾਰ ਕੀ ਹੁੰਦੀ ਹੈ? patiala ਸਲਵਾਰ ਹੁੰਦੀ ਹੈ ਵੀ ਜਿਹਦੇ ਵਿੱਚ ਭਾਰੀ ਵਲ ਪਏ ਹੋਣ ਸਲਵਾਰ ਦੇ ਪਿੱਛੇ, ਵੀ ਜਿਹੜਾ ਵਲ ਹੁੰਦੇ ਨੇ ਨਾ ਉਹ ਚਿਣ ਕੇ ਐਨ ਪੂਰਾ ਪ੍ਰੋਪਰ, ਤੇ ਉਹਨਾਂ ਕੀ ਸੂਟ ਜੱਚਦਾ ਆ। ਤੇ ਉਹ ਕੁੜੀਆਂ ਦਾ ਸ਼ੌਂਕ ਹੈ ਵੀ ਉਹ ਉਹ ਸੋਚਦੀਆਂ ਨੇ ਕਿ ਅਸੀਂ ਆਏਂ ਅੱਜ ਆਹ ਪਾ ਕੇ ਜਾਈਏ ਜਾਂ ਆਹ ਪਾ ਕੇ ਜਾਈਏ।
ਬਿਲਕੁਲ
ਜਿਹੜੀ ਕੰਮ ਵਾਲੀਆਂ ਨੇ ਜਾਂ ਕਾਲਜ ਵਾਲੀਆਂ girls ਨੇ, ਉਹ ਇਹੀ ਕਹਿੰਦੀਆਂ ਨੇ ਕਿ ਅਸੀਂ ਅੱਜ ਨਵਾਂ ਡਿਜ਼ਾਇਨ ਪਾ ਕੇ ਜਾਣਾ ਆ। ਹੁਣ ਤਾਂ ਚਲੋ ਪਹਿਲਾਂ ਤਾਂ ਫੈਸ਼ਨ ਡਿਜ਼ਾਇਨਿੰਗ ਕੋਰਸ ਵੀ ਨਹੀਂ ਸੀਗਾ ਮੈਮ, ਹੁਣ ਤਾਂ ਫੈਸ਼ਨ ਡਿਜ਼ਾਇਨਿੰਗ ਕੋਰਸ ਵੀ ਆ ਆਉਣ ਲੱਗ ਗਿਆ ਹੈ। ਇਹਦੇ ਵਿੱਚ ਵੀ ਗ੍ਰੈਜੂਏਸ਼ਨ ਹੁੰਦੀ ਆ ਅਤੇ ਉਹਦੇ ਵਿੱਚ ਇਹ ਡਿਜ਼ਾਇਨਿੰਗ ਹੀ ਸਿਖਾਈ ਜਾਂਦੀ ਆ।
ਬਿਲਕੁਲ। ਤੇ ਬਿਲਕੁਲ, ਜੇਕਰ ਤੁਹਾਨੂੰ ਅੱਜ ਦਾ ਸਾਡਾ ਜਿਹੜਾ ਸ਼ੋਅ ਹੈ ਵਧੀਆ ਲੱਗਿਆ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਸੂਟਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਿ ਤੁਹਾਨੂੰ ਵੀ ਸੂਟ ਪਸੰਦ ਨੇ, ਤੇ ਇਸ ਬਾਰੇ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਤੇ ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ ਇੱਕ ਨਵੇਂ ਵਿਸ਼ੇ ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।